ਸਵਾਗਤ ਹੈ ਸਾਡੇ ਇਸ ਨਿਊਜ਼ ਟਾਈਮ ਵਿੱਚ। ਤੁਸੀਂ ਦੇਖ ਰਹੇ ਹੋ Fast Punjab TV. ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਤਾਂ ਜੋ ਡੇਲੀ ਅਪਡੇਟ ਮਿਲ ਸਕੇ। ਆਓ ਸੁਣਦੇ ਹਾਂ ਅੱਜ ਦੀ ਖਬਰ।
ਆਮ ਆਦਮੀ ਪਾਰਟੀ ਨੇ ਨਸ਼ਿਆਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਇਤਿਹਾਸ ਹੈ, ਸਾਡੇ ਕੈਂਡੀਡੇਟ ਹਾਰੇ ਜਾਂ ਜਿੱਤੇ, ਇੱਕ ਵੀ ਬੰਦਾ ਨਸ਼ਾ ਵੇਚਣ ਵਾਲਾ ਹੋਵੇ ਤੇ ਇਹਨਾਂ ਦੇ ਵੀਹ ਵੀਹ ਪਰਸੈਂਟ, ਪੰਜਾਹ ਪਰਸੈਂਟ ਬੰਦੇ ਨਸ਼ਾ ਵੇਚਣ ਵਾਲੇ ਇਲੈਕਸ਼ਨ ਲੜੀ ਜਾਂਦੇ। ਵੀਰੋ, ਨਸ਼ੇ ਦਾ ਘਾਟਾ ਉਹਨਾਂ ਗਰੀਬ ਪਰਿਵਾਰਾਂ ਨੂੰ ਪੈ ਰਿਹਾ ਜਿਹੜੇ ਪਰਿਵਾਰ ਨੂੰ ਸਭ ਤੋਂ ਵੱਧ ਘਾਟਾ ਨਸ਼ੇ ਦਾ ਗਰੀਬ ਪਰਿਵਾਰ ਨੂੰ ਪੈਂਦਾ ਕਿ ਜਦੋਂ ਕੋਈ ਇਨਸਾਨ ਕਿਸੇ ਕੋਲੇ ਦਸ ਕਿੱਲੇ, ਵੀਹ ਕਿੱਲੇ ਜ਼ਮੀਨ ਹੈ, ਉਹਦਾ ਬੱਚਾ ਪੰਦਰਾਂ ਸਤਾਰਾਂ ਸਾਲ ਦਾ ਹੋ ਗਿਆ ਤੇ ਉਹ ਠੇਕੇ ਤੇ ਦੇ ਕੇ ਬੱਚੇ ਦੇ ਮਗਰ ਮਗਰ ਤੁਰਿਆ ਫਿਰਦਾ ਕਿ ਮੇਰਾ ਬੱਚਾ ਨਸ਼ੇ ਤੇ ਨਾ ਲੱਗ ਜੇ। ਜੇ ਕਿਸੇ ਵਪਾਰੀ ਕੋਲੇ ਪੈਸੇ ਹੈਗੇ ਆ ਤਾਂ ਉਹ ਆਪਦੀ ਦੁਕਾਨ ਛੱਡ ਕੇ ਉਹਦੇ ਮਗਰ ਮਗਰ ਤੁਰਿਆ ਫਿਰਦਾ। ਪਰ ਗਰੀਬ ਬੰਦੇ ਨੂੰ ਨਸ਼ੇ ਦਾ ਨੁਕਸਾਨ ਇਹ ਜਾ ਰਿਹਾ ਹੈ ਕਿ ਗਰੀਬ ਬੰਦਾ ਦਿਹਾੜੀ ਜਾਊਗਾ, ਆਪਦਾ ਚੁੱਲ੍ਹਾ ਬਾਲੂਗਾ ਕਿ ਮ- ਬੱਚੇ ਦੇ ਮਗਰ ਜਾਊਗਾ? ਇਸ ਕਰਕੇ ਆਪਾਂ ਤਕੜੇ ਹੋ ਕੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਕੇ ਉਹਨਾਂ ਮਾਵਾਂ ਨੂੰ ਬਚਾਈਏ ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗ ਰਹੇ ਆ, ਉਹਨਾਂ ਭੈਣਾਂ ਨੂੰ ਬਚਾਈਏ ਜਿਨ੍ਹਾਂ ਦੇ ਭਰਾ ਨਸ਼ੇ ਤੇ ਲੱਗ ਰਹੇ ਆ। ਆਪਾਂ ਨੂੰ ਸਭ ਤੋਂ ਜ਼ਰੂਰੀ ਪੜ੍ਹਾਈ ਹੈ ਔਰ ਪੜ੍ਹਾਈ ਦੇ ਵਿੱਚ ਸਰਕਾਰ ਕੰਨੀਓਂ ਕੋਈ ਵੀ ਕਸਰ ਰਹਿੰਦੀ ਹੈ ਤੇ ਅਸੀਂ ਗਰੀਬ ਪਰਿਵਾਰਾਂ ਦੇ ਜਵਾਬਦੇਹ ਹੋਵਾਂਗੇ। ਇਸ ਕਰਕੇ ਵੀਰੋ, ਆਪਾਂ ਤਗੜੇ ਹੋ ਕੇ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਛੇੜੀਏ। ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ, ਉਹਦੇ ਉਲਟ ਖੜੋ। ਜਿਹੜਾ ਨਸ਼ਾ ਬੱਚਿਆਂ ਨੂੰ ਕਿਸੇ ਨਸ਼ੇ ਤੇ ਲਾਉਂਦਾ, ਉਹਦੇ ਉਲਟ ਖੜੋ। ਬਹੁਤ ਸਾਰੇ ਸਮਾਜਿਕ ਜਿਹੜੀਆਂ ਬੁਰਾਈਆਂ, ਉਹਦੇ ਉਲਟ ਖੜ ਕੇ ਆਪਾਂ ਸਮਾਜ ਨੂੰ ਬਚਾ ਸਕਦੇ ਹਾਂ, ਕਿਉਂਕਿ ਇਹਨਾਂ ਪੁਰਾਣੀਆਂ ਪਾਰਟੀਆਂ ਨੇ ਨਸ਼ੇ ਦੇ ਸੌਦਾਗਰ, ਅੱਜ ਵੀ ਅੱਜ ਵੀ ਇਲੈਕਸ਼ਨ ਹੁੰਦਾ ਹੈ ਤੇ ਨਸ਼ੇ ਦੇ ਵਪਾਰੀ ਇਹਨਾਂ ਨੂੰ ਲੱਖਾਂ ਦੀ ਗਿਣਤੀ ਵਿੱਚ ਫੰਡ ਦੇ ਕੇ ਜਾਂਦੇ ਹੈ। ਅੱਜ ਵੀ ਇਲੈਕਸ਼ਨ ਹੁੰਦਾ ਹੈ ਤੇ ਇਹਨਾਂ ਨੂੰ ਨਸ਼ਾ ਵੇਚਣ ਵਾਲੇ ਸਪੋਰਟ ਕਰਦੇ ਆ। ਪਰ ਆਪਾਂ ਜੇ ਆਪਦੇ ਪਰਿਵਾਰ ਬਚਾਉਣੇ, ਆਪਦੇ ਬੱਚੇ ਬਚਾਉਣੇ ਆ, ਜਿਹੜੇ ਬੱਚੇ ਆਪਣੇ ਕਿਸੇ ਕ- ਮੁੱਲ ਵੀ ਪੜ੍ਹ ਕੇ ਨੌਕਰੀ ਲੱਗ ਸਕਣ, ਉਹਨਾਂ ਨੂੰ ਨਸ਼ਾ ਤੋਂ ਬਚਾਇਆ ਜਾ ਸਕੇ, ਆਪਾਂ ਉਹ ਸਰਕਾਰ ਦਾ ਸਾਥ ਦਈਏ। ਮੇਰੇ ਨਾਲ ਤੁਹਾਡੇ ਤੁਸੀਂ ਇੱਥੇ ਖੜੇ ਹੋ, ਮੈਂ ਤੁਹਾਡੇ ਨਾਲ ਅੱਜ ਫਿਰ ਭਾਵੇਂ ਦੀ ਅੱਜ ਨੇੜੇ ਇਲੈਕਸ਼ਨ ਹੈ ਨਹੀਂ, ਤੁਹਾਡੇ ਨਾਲ ਵਾਅਦਾ ਕਰਦਾ ਕਿ ਕੋਈ ਬੰਦਾ ਮੇਰੇ ਨਾਲ, ਮੇਰੇ ਘਰੇ ਤਿੰਨ ਸਾਲ ਹੋ ਗਏ ਕੋਈ ਨਸ਼ਾ ਵੇਚਣ ਵਾਲਾ ਵਪਾਰੀ ਵੜਿਆ ਹੋਵੇ, ਮੇਰੇ ਘਰੇ ਨਸ਼ਾ ਵੇਚਣ ਵਾਲੇ ਦਾ ਕੋਈ ਫੋਨ ਗਿਆ ਹੋਵੇ। ਆਪਾਂ ਨਸ਼ੇ ਦੇ ਵਿਰੁੱਧ ਸਮਾਜ ਨੂੰ ਬਚਾਉਣਾ ਵੀਰੋ, ਤੇ ਇਹ ਤਾਂ ਕੈਂਡੀਡੇਟ ਹੀ ਨਸ਼ੇ ਵਾਲੇ ਦੇਈ ਜਾਂਦੇ ਆ, ਜਿਹੜੇ ਨਸ਼ੇ ਦੇ ਵਪਾਰੀ ਹੈ। ਜਿੱਤ ਜਾਣ, ਹਾਰ ਜਾਣ, ਉਹਨਾਂ ਨੇ ਤਾਂ ਨਸ਼ਾ ਹੀ ਵੇਚਣਾ ਵੀਰੋ। ਇਸ ਕਰਕੇ ਆਪਾਂ ਸਾਰੇ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦਈਏ ਤੇ ਆਪਦੇ ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੇ ਹਸਪਤਾਲਾਂ ਲਈ ਇਕਜੁੱਟ ਹੋ ਕੇ ਤਰੱਕੀ ਕਰੀਏ। ਇੰਨਾ ਹੀ ਕਹਿੰਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਤੁਹਾਡਾ ਜੋ ਵੀ ਕੰਮ ਹੋਊਗਾ ਉਹਦੇ ਲਈ ਹਰ ਵੇਲੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਬਰਾਉਣ ਦੀ ਕੋਈ ਲੋੜ ਨਹੀਂ। ਸਾਰੀ ਆਪਦੇ ਬੋਲੇ ਸੋ ਨਿਹਾਲ।
ਹਾਂ ਹਾਂ, ਇੱਧਰ ਨੂੰ, ਇੱਧਰ ਨੂੰ। ਇੱਧਰ ਨੂੰ, ਇੱਧਰ ਨੂੰ ਕਾਲੇ।
ਆਜੋ ਆਪਣੇ ਸਾਹਮਣੇ।
ਖੜੇ ਹੋਏ ਮੜਾ ਜਿਹਾ ਵੀਰੂ, ਬਾਂਹ ਥੱਲੇ ਕਰੀ। ਇੱਕ ਮਿੰਟ, ਕਰੀ ਜਾਣੀਆਂ ਆਪਾਂ ਨਾਲ ਦੀ ਨਾਲ। ਆਹੋ।
ਵੀਡੀਓ ਬਣਾਈ ਨਾ।
ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ, ਹਰੇਕ ਕੰਮ ਲਈ ਹਾਜ਼ਰ ਰਵਾਂਗੇ। ਕਿਤੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਹੈ, ਹਰ ਵੇਲੇ ਹਾਜ਼ਰ ਹਾਂ। ਸਾਰਿਆਂ ਨੂੰ, ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ।